ਅਜੂਨੀ ਸੈਭੰ ਗੁਰ ਪ੍ਰਸਾਦਿ। ਤੈਂਡੀ ਬੰਦਸ਼ ਮੈਂ ਕੋਇ ਨ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ, ਹਰ ਦਰਗਾਹ ਕਾ ਬਸੀਠ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਧੰਨ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਿਲਾ ਚੌਥਾ। ਅੱਗੋਂ ਦੇ ਸਤ ਭਾਉ ਨ ਦਿਚੈ, ਪਿਛੋਂ ਦੇ ਆਖਿਆ ਕੰਮ ਨ ਆਵੈ। ਅਧ ਵਿੱਚ ਫਿਰੈ ਮਨਮੁਖ ਵਿਚਾਰਾ, ਗੱਲੀਂ ਕਿਉ ਸੁਖ ਪਾਵੈ। ਜਿਸ ਅੰਦਰ ਪ੍ਰੀਤ ਨਹੀਂ ਸਤਿਗੁਰ ਕੀ, ਸੋ ਕੂੜੀ ਆਵੈ ਕੂੜੀ ਜਾਵੈ। ਜੇ ਕਿਰਪਾ ਕਰੈ ਮੇਰਾ ਹਰਿ ਪ੍ਰਭ ਕਰਤਾ, ਤਾਂ ਸਤਿਗੁਰ ਪਾਰਬ੍ਰਹਮ ਨਦਰੀ ਆਵੈ। ਤਾਂ ਅਪਿਓ ਪੀਵੈ ਸ਼ਬਦ ਗੁਰ ਕੇਰਾ, ਸਭ ਕਾੜਾ ਅੰਦੇਸਾ ਭਰਮ ਚੁਕਾਵੈ। ਸਦਾ ਆਨੰਦ ਰਹੈ ਦਿਨ ਰਾਤੀ, ਜਨ ਨਾਨਕ ਅਨਦਿਨ ਹਰਿ ਗੁਣ ਗਾਵੈ। ਤਾਂ ਅਪਿਓ ਪੀਵੈ ਸ਼ਬਦ ਗੁਰ ਕੇਰਾ, ਸਭ ਕਾੜਾ ਅੰਦੇਸਾ ਭਰਮ ਚੁਕਾਵੈ। ਸਦਾ ਆਨੰਦ ਰਹੈ ਦਿਨ ਰਾਤੀ, ਜਨ ਨਾਨਕ ਅਨਦਿਨ ਹਰਿ ਗੁਣ ਗਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਦੇ ਵਿੱਚ ਬਿਠਾਇਆ ਆ, ਆਪਣਾ ਨਿਰਮਲ ਪਵਿੱਤਰ ਨਾਮ ਜਪਾਇਆ ਆ, ਆਪਣੀ ਸੰਗਤ ਬਖਸ਼ੀ ਆ। ਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਆ। ਹੁਣ ਗੁਰਬਾਣੀ ਦੀ ਵਿਚਾਰ ਦਾ ਸਮਾਂ ਆ।
ਸੋ ਜਿਹੜਾ ਸ਼ਲੋਕ ਆਪਾਂ ਵਿਚਾਰ ਲਈ ਲਿਆ ਆ, ਚੌਥੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਇਹ ਗਉੜੀ ਦੀ ਵਾਰ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਅੰਗ 305 ਦੇ ਉੱਤੇ 11ਵੀਂ ਪੌੜੀ ਆ। ਨਾਲ ਦੋ ਢੁਕਵੇਂ ਸ਼ਲੋਕ ਗੁਰੂ ਪਾਤਸ਼ਾਹ ਨੇ ਦਰਜ ਕੀਤੇ ਹੋਏ ਆ ਕਿ ਸਾਨੂੰ ਸਾਰੀ ਗੱਲ ਆ ਜਿਹੜੀ ਸਹੀ ਤਰ੍ਹਾਂ ਸਮਝ ਵਿੱਚ ਆ ਜਾਏ। ਸੋ ਸਿੱਖਿਆ ਦਿੱਤੀ ਆ ਗੁਰੂ ਪਾਤਸ਼ਾਹ ਨੇ ਕਿ ਅਸੀਂ ਕਿਸ ਤਰੀਕੇ ਦੇ ਨਾਲ ਆਪਣਾ ਜੀਵਨ ਆ ਜਿਹੜਾ ਬਣਾਉਣਾ ਆ। ਪੂਰਾ ਟਾਈਮ ਟੇਬਲ ਸਮਝਾਇਆ ਸਾਨੂੰ, ਕਿਉਂਕਿ ਗ੍ਰਹਿਸਤ ਦਾ ਮਾਰਗ ਆ, ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ ਆਪਾਂ ਜੋਗੀ ਨਹੀਂ ਹੈਗੇ, ਸੰਨਿਆਸੀ ਨਹੀਂ ਹੈਗੇ, ਛੜੇ ਮਲੰਗ ਨਹੀਂ ਆ, ਆਪਾਂ ਸਾਰੇ ਕਿਰਤ ਕਰਨ ਵਾਲੇ ਆ, ਪਿੰਡਾਂ 'ਚ ਰਹਿਣ ਵਾਲੇ ਆ। ਤੋ ਆਮ ਕਿਰਤ ਵਿਰਤ ਕਰਦਿਆਂ, ਵਾਹਿਗੁਰੂ ਵਾਹਿਗੁਰੂ ਕਰਦਿਆਂ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਲੈ ਕੇ ਆਪਾਂ ਕਿਸ ਤਰੀਕੇ ਦੇ ਨਾਲ ਵਾਹਿਗੁਰੂ ਨੂੰ ਪਾ ਸਕਦੇ ਹਾਂ, ਉਹੀ ਸਿੱਖਿਆ ਗੁਰੂ ਨਾਨਕ ਪਾਤਸ਼ਾਹ ਨੇ ਸਾਰੇ ਸੰਸਾਰ ਨੂੰ ਦਿੱਤੀ ਆ। ਸੋ ਗੁਰੂ ਸਾਹਿਬ ਦਾ ਉਪਦੇਸ਼ ਹੈ ਨਾ, ਕਿਰਤ ਕਰੋ, ਨਾਮ ਜਪੋ ਅਤੇ ਵੰਡ ਕੇ ਛਕੋ। ਸੋ ਆਪਾਂ ਕਿਰਤ ਤਾਂ ਕਰਦੇ ਹਾਂ, ਕੰਮ ਕਾਰ ਤਾਂ ਸਾਰੇ ਕਰਦੇ ਹੀ ਆ, ਪਰ ਨਾਮ ਨਹੀਂ ਜਪਦੇ, ਨਾਮ ਦੀ ਦਾਤ ਲੈਣ ਨੂੰ ਹੀ ਨਹੀਂ ਤਿਆਰ, ਨਾਮ ਜਪਣ ਨੂੰ ਨਹੀਂ ਤਿਆਰ। ਤਾਂ ਉਹ ਚੀਜ਼ ਸਾਡੇ ਕੋਲੋਂ ਮਿਸ ਹੋ ਗਈ। ਗੁਰੂ ਪਾਤਸ਼ਾਹ ਦਾ ਇੱਕ ਹੁਕਮ ਆ ਜਿਹੜਾ, ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਸੋ ਉਹ ਹੁਕਮ ਆ ਜਿਹੜਾ, ਸੋ ਆਪਾਂ ਉਹ ਫੋਲੋ ਨਹੀਂ ਕੀਤਾ। ਤੇ ਜੇ ਆਪਾਂ ਗੁਰੂ ਪਾਤਸ਼ਾਹ ਸਾਨੂੰ ਬਹੁਤ ਸੌਖਾ ਢੰਗ ਸਮਝਾਉਂਦੇ ਆ, ਸਿੱਖੀ ਬਹੁਤ ਸੌਖੀ ਆ। ਸੋ ਬੇਸ਼ੱਕ ਆਪਾਂ ਬੜੀ ਔਖੀ ਬਣਾਤੀ ਆ, ਅੰਮ੍ਰਿਤ ਨੂੰ ਆਪਾਂ ਬੜਾ ਔਖਾ ਸਮਝਦੇ ਆ, ਅੰਮ੍ਰਿਤ ਤੋਂ ਡਰਦੇ ਆ, ਆਪਾਂ ਹਊਆ ਬਣਾ ਲਿਆ ਆ। ਔਖਾ ਨਹੀਂ ਹੈਗਾ, ਸੌਖਾ ਆ, ਜ਼ਿੰਦਗੀ ਸੌਖੀ ਹੋ ਜਾਂਦੀ ਆ ਅੰਮ੍ਰਿਤ ਛਕ ਕੇ, ਗੁਰੂ ਪਾਤਸ਼ਾਹ ਦਾ ਨਾਮ ਜਪਦਿਆਂ, ਵਾਹਿਗੁਰੂ ਕਰਦਿਆਂ, ਸੰਗਤ ਕਰਦਿਆਂ ਬੜਾ ਸੌਖਾ ਸਮਾਂ ਲੰਘ ਜਾਂਦਾ ਆ ਵਾਹਿਗੁਰੂ ਦੇ ਨਾਲ ਜੁੜਿਆ ਹੋਇਆ। ਪਰ ਸਾਨੂੰ ਸਮਝਾਇਆ ਹੀ ਨਹੀਂ, ਆਪਾਂ ਨੂੰ ਸਮਝੀ ਨਹੀਂ ਗੱਲ ਗੁਰੂ ਸਾਹਿਬ ਕੋਲ ਬਹਿ ਕੇ, ਸਾਨੂੰ ਸਾਰਾ ਕੁਛ ਔਖਾ ਲੱਗਦਾ ਹੈ। ਸੋ ਗੁਰੂ ਪਾਤਸ਼ਾਹ ਨੇ ਅੱਜ ਦੇ ਜਿਹੜੇ ਸ਼ਲੋਕ ਆ, ਪੌੜੀ ਆ, ਉਹਦੇ ਵਿੱਚ ਸਾਰੀ ਗੱਲ ਸਮਝਾਈ ਆ ਕਿ ਆਪਾਂ ਇੱਕ ਗ੍ਰਹਿਸਤੀ ਜੀਵਨ 'ਚ ਰਹਿੰਦੇ ਹਾਂ, ਪਰਿਵਾਰ 'ਚ ਰਹਿੰਦੇ ਹਾਂ, ਆਪਣੀ ਕਿਰਤ ਕਰਦੇ ਹਾਂ, ਕੰਮਕਾਰ ਕਰਦੇ ਹਾਂ, ਹੱਸਦਿਆਂ ਖੇਡਦਿਆਂ, ਖਾਂਦਿਆਂ ਪੀਂਦਿਆਂ, ਘਰੇ ਹੀ ਰਹਿੰਦਿਆਂ ਆਪਾਂ ਕਿਸ ਤਰੀਕੇ ਨਾਲ ਵਾਹਿਗੁਰੂ ਨੂੰ ਵੀ ਪਾ ਸਕਦੇ ਹਾਂ। ਬੜਾ ਸੌਖਾ ਤਰੀਕਾ ਸਮਝਾਇਆ ਆ। ਬਸ ਗੱਲ ਇੱਕ ਆ ਕਿ ਆਪਣੇ ਮਨ ਦੇ ਪਿੱਛੇ ਨਹੀਂ ਤੁਰਨਾ, ਹਮੇਸ਼ਾ ਗੁਰੂ ਦੇ ਹੁਕਮ ਵਿੱਚ ਰਹਿਣਾ ਆ, ਗੁਰੂ ਪਾਤਸ਼ਾਹ ਜੀ ਨੂੰ ਹੀ ਫੋਲੋ ਕਰਨਾ ਹਮੇਸ਼ਾ, ਜੋ ਗੁਰੂ ਸਾਹਿਬ ਕਹਿੰਦੇ ਉਹੀ ਕਰਨਾ ਆ। ਜੇ ਆਪਾਂ ਉਹ ਕਰਦੇ ਹਾਂ ਤੇ ਆਪਾਂ ਬੜੇ ਸੌਖੇ ਤਰੀਕੇ ਨਾਲ ਵਾਹਿਗੁਰੂ ਨੂੰ ਪਾ ਲੈਂਦੇ ਹਾਂ। ਤੇ ਜੇ ਆਪਾਂ ਗੁਰੂ ਸਾਹਿਬ ਦਾ ਹੁਕਮ ਨਹੀਂ ਮੰਨਦੇ, ਜੇ ਆਪਾਂ ਆਪਣੇ ਮਨ ਦੇ ਪਿੱਛੇ ਤੁਰਦੇ ਹਾਂ, ਤੇ ਫਿਰ ਗੁਰੂ ਪਾਤਸ਼ਾਹ ਕਹਿੰਦੇ ਕੁਛ ਵੀ ਨਹੀਂ ਹੁੰਦਾ, ਕੋਈ ਪ੍ਰਾਪਤੀ ਨਹੀਂ ਹੁੰਦੀ।
ਅੱਗੋਂ ਦੇ ਸਤ ਭਾਉ ਨਾ ਦੀਜੈ, ਪਿੱਛੋਂ ਦੇ ਆਖਿਆ ਕੰਮ ਨਾ ਆਵੇ। ਜਿਸ ਬੰਦੇ ਨੇ ਪਹਿਲਾਂ ਗੁਰੂ ਪਾਤਸ਼ਾਹ ਦਾ ਹੁਕਮ ਮੰਨਿਆ ਨਹੀਂ, ਪਿਆਰ ਦੇ ਨਾਲ ਸਤਿਕਾਰ ਨਹੀਂ ਦਿੱਤਾ, ਪਿਆਰ ਨਹੀਂ ਪਾਇਆ ਗੁਰੂ ਪਾਤਸ਼ਾਹ ਨਾਲ, ਪਿਆਰ ਨਾਲ ਗੁਰੂ ਸਾਹਿਬ ਦਾ ਹੁਕਮ ਨਹੀਂ ਮੰਨਿਆ, ਭਾਵ ਅੰਮ੍ਰਿਤ ਦੀ ਦਾਤ ਲੈਣ ਨੂੰ ਤਿਆਰ ਨਹੀਂ ਆ, ਵਾਹਿਗੁਰੂ ਕਰਨ ਨੂੰ ਤਿਆਰ ਨਹੀਂ ਆ, ਪਿੱਛੋਂ ਦੇ ਆਖਿਆ ਕੰਮ ਨਾ ਆਵੇ। ਉੱਦਾਂ ਹੀ ਜ਼ਬਾਨੀ ਕਲਾਮੀ ਕਹੀ ਜਾਵੇ ਵੀ ਹਾਂ ਹਾਂ ਮੇਰਾ ਵੀ ਬੜਾ ਪਿਆਰ ਆ। ਜਿਵੇਂ ਮੰਨ ਲਓ ਕੱਲ੍ਹ ਨੂੰ ਗੁਰੂ ਪਾਤਸ਼ਾਹ ਆਵਾਜ਼ ਮਾਰ ਰਹੇ ਸਾਰਿਆਂ ਨੂੰ ਕਿ ਭਾਈ ਕੱਲ੍ਹ ਨੂੰ ਅੰਮ੍ਰਿਤ ਸੰਚਾਰ ਆ 10 ਵਜੇ, ਸਾਰੇ ਜਾਣੇ ਆ ਜਾਓ, ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਨਹੀਂ ਲਈ, ਨਾਮ ਦੀ ਦਾਤ ਨਹੀਂ ਲਈ, ਜਿਹੜੇ ਗੁਰੂ ਵਾਲੇ ਨਹੀਂ ਬਣੇ ਉਹ ਗੁਰੂ ਵਾਲੇ ਬਣ ਜਾਓ। ਜਿਹੜਾ ਗੁਰੂ ਪਾਤਸ਼ਾਹ ਦੇ ਇਸ ਬਚਨ ਨੂੰ ਸਤਿਕਾਰ ਦਿੰਦਾ ਨਹੀਂ, ਅੱਗੋਂ ਦੇ ਸਤ ਭਾਉ ਨਾ ਦਿੱਤੇ, ਪਹਿਲਾਂ ਤਾਂ ਗੁਰੂ ਸਾਹਿਬ ਦਾ ਪਿਆਰ ਨਾਲ ਹੁਕਮ ਮੰਨਿਆ ਨਹੀਂ, ਪਿੱਛੋਂ ਦੇ ਆਖਿਆ ਕੰਮ ਨਾ ਆਵੇ। ਸੋ ਪਹਿਲਾਂ ਮੰਨ ਲਓ ਜਿਹੜਾ ਨਹੀਂ ਕੱਲ੍ਹ ਨੂੰ ਹੁਕਮ ਮੰਨੂਗਾ, ਨਹੀਂ ਆਊਗਾ, ਤੇ ਪਿੱਛੋਂ ਗੱਲਾਂ ਕਰੀ ਜਾਵੇ, ਹਾਂ ਹਾਂ ਮੈਂ ਤਾਂ ਅੰਮ੍ਰਿਤ ਛਕਣਾ ਆ, ਅਗਲੇ ਸਾਲ ਛਕ ਲੈਣਾ ਆ, ਮੈਂ ਤਾਂ ਬਸ ਰਹਿ ਗਿਆ, ਮੈਨੂੰ ਕੰਮ ਪੈ ਗਿਆ ਹੈ, ਮੇਰਾ ਬੜਾ ਪਿਆਰ ਆ ਗੁਰੂ ਸਾਹਿਬ ਨਾਲ। ਪਿੱਛੋਂ ਦੇ ਆਖਿਆ ਕੰਮ ਨਾ ਆਵੇ। ਜਦੋਂ ਬੁਲਾਇਆ ਗੁਰੂ ਪਾਤਸ਼ਾਹ ਨੇ, ਜਦੋਂ ਸੀਸ ਮੰਗੇ ਪੰਜ ਪਿਆਰਿਆਂ ਕੋਲੋਂ, ਉਦੋਂ ਹੀ ਖੜ੍ਹੇ ਹੋਏ। ਜਿਹੜੇ ਉਦੋਂ ਖੜ੍ਹੇ ਹੋਏ, ਜਿਨ੍ਹਾਂ ਨੇ ਸੀਸ ਭੇਟ ਕੀਤਾ, ਉਹਨਾਂ ਨੂੰ ਹੀ ਦਾਤ ਮਿਲੀ, ਉਹੀ ਪਿਆਰੇ ਕਹਾਏ ਗੁਰੂ ਪਾਤਸ਼ਾਹ ਦੇ। ਸੋ ਉੱਥੇ ਹੋ ਸਕਦਾ ਆਪਣੇ ਵਰਗੇ ਵੀ ਹੋਣ ਕੋਈ, ਸੋ ਜਿਨ੍ਹਾਂ ਨੇ ਨਹੀਂ ਹੁਕਮ ਮੰਨ ਪਾਏ, ਸੋ ਪਿੱਛੋਂ ਭਾਵੇਂ ਬੜੀਆਂ ਗੱਲਾਂ ਕਰਦੇ ਹੋਣ ਕਿ ਮੇਰਾ ਤਾਂ ਉਹਨਾਂ ਤੋਂ ਵੀ ਜ਼ਿਆਦਾ ਪਿਆਰ ਹੈ। ਪਿੱਛੋਂ ਦੇ ਆਖਿਆ ਕੰਮ ਨਾ ਹੋਏ, ਅੱਧ ਵਿੱਚ ਫਿਰੈ ਮਨਮੁਖ ਵਿਚਾਰਾ, ਗੱਲੀਂ ਕਿਉ ਸੁਖ ਪਾਵੈ। ਜਿਹੜਾ ਮਨ ਦੇ ਪਿੱਛੇ ਤੁਰਨ ਵਾਲਾ ਆ, ਮਨ ਦਾ ਮੁਰੀਦ ਆ, ਮਨਮੁਖ ਆ, ਭਾਵ ਗੁਰੂ ਸਾਹਿਬ ਦਾ ਹੁਕਮ ਨਹੀਂ ਮੰਨਦਾ, ਉਹ ਅੱਧ ਵਿੱਚ ਹੀ ਤੁਰਿਆ ਫਿਰਦਾ ਹੈ, ਭਾਵ ਉਹ ਵਾਹਿਗੁਰੂ ਤੱਕ ਨਹੀਂ ਪਹੁੰਚ ਸਕਦਾ, ਸੋ ਨਰਕਾਂ ਵਿੱਚ ਹੀ ਜਾਊਗਾ। ਗੱਲੀਂ ਕਿਉਂ ਸੁਖ ਪਾਵੇ, ਗੱਲਾਂ ਦੇ ਨਾਲ ਉਹਨੂੰ ਕੋਈ ਆਨੰਦ ਦੀ ਪ੍ਰਾਪਤੀ ਨਹੀਂ ਹੋਣੀ। ਅਨੰਦਪੁਰ ਦੇ ਵਾਸੀ ਹੋਣਾ ਆ ਤਾਂ ਗੁਰੂ ਪਾਤਸ਼ਾਹ ਦੇ ਪੁੱਤਰ ਬਣਨਾ ਹੀ ਪੈਣਾ ਆ। ਤਾਂ ਹੀ ਗੁਰੂ ਪਾਤਸ਼ਾਹ ਕਹਿੰਦੇ ਆ ਕਿ ਅੱਜ ਤੋਂ ਤੇਰੇ ਪਿਤਾ ਗੁਰੂ ਗੋਬਿੰਦ ਸਿੰਘ ਆ, ਮਾਤਾ ਸਾਹਿਬ ਕੌਰ ਆ, ਵਾਸੀ ਅਨੰਦਪੁਰ ਸਾਹਿਬ ਦਾ ਆ। ਜਦੋਂ ਆਪਾਂ ਗੁਰੂ ਸਾਹਿਬ ਕੋਲੋਂ ਨਾਮ ਦੀ ਦਾਤ ਲੈਂਦੇ ਆ, ਉਦੋਂ ਵਾਸੀ ਹੋਈਦਾ ਅਨੰਦਪੁਰ ਦੇ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਗੱਲਾਂ ਨਾਲ ਤੇ ਸਾਰੇ ਕਹਿੰਦੇ ਕਿ ਮੈਂ ਵੀ ਬੜੇ ਆਨੰਦ 'ਚ ਹਾਂ। ਸੋ ਬੰਦਾ ਰੋਟੀ ਪਾਣੀ ਖਾ ਕੇ ਆਉਂਦਾ ਕਿ ਆਹ ਆਨੰਦ ਆ ਗਿਆ। ਸੋ ਕੋਈ ਕੰਮਕਾਰ ਹੀ ਹੋ ਜੇ, ਕੋਈ ਮੁੰਡਾ ਹੀ ਬਾਹਰ ਚਲਾ ਗਿਆ, ਕੁਛ ਹੋ ਗਿਆ ਤੇ ਬੜਾ ਆਨੰਦ ਆ ਵੀ। ਸੋ ਇਹ ਇੱਦਾਂ ਦਾ ਆਨੰਦ ਸਾਰੀਆਂ ਗੱਲਾਂ ਕਰਦੇ ਆ, ਪਰ ਅਸਲ ਆਨੰਦ ਆ ਜਿਹੜਾ ਉਹ ਗੁਰੂ ਪਾਤਸ਼ਾਹ ਨਾਲ ਜੁੜ ਕੇ ਆਉਂਦਾ ਆ।
ਜਦੋਂ ਆਪਾਂ ਗੁਰੂ ਪਾਤਸ਼ਾਹ ਦੇ ਪੁੱਤਰ ਬਣਦੇ ਹਾਂ, ਇੱਕ ਫਿਰੇ ਘਨੇਰੇ ਕਰੇ ਗੱਲਾਂ, ਗੱਲੀਂ ਕਿਨੇ ਨਾ ਪਾਇਆ, ਗੱਲੀਂ ਕਿਉ ਸੁਖ ਪਾਵੈ। ਗੱਲਾਂ ਦੇ ਨਾਲ ਸੁੱਖ ਨਹੀਂ ਮਿਲਦਾ। ਸੁੱਖ ਮਿਲਦਾ ਹੈ ਵਾਹਿਗੁਰੂ ਦਾ ਨਾਮ ਜਪਿਆ, ਨਾਮ ਦੇ ਨਾਲ ਜੁੜਿਆ। ਸੁੱਖ ਨਾਮ ਵਿੱਚ ਆ, ਹਲਤ ਸੁੱਖ, ਪਲਤ ਸੁੱਖ, ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ ਸਦਾ ਲੀਜੈ। ਇੱਥੇ ਵੀ ਸੁੱਖ ਆ, ਅੱਗੇ ਵੀ ਸੁੱਖ ਆ, ਸਦਾ ਸੁੱਖ ਆ, ਪਰ ਵਾਹਿਗੁਰੂ ਦੇ ਨਾਮ ਵਿੱਚ ਆ। ਜਿਹੜਾ ਸਦਾ ਹੀ ਵਾਹਿਗੁਰੂ ਦਾ ਨਾਮ ਲੈਂਦਾ ਆ, ਜਿਹੜਾ ਨਾਮ ਦੀ ਦਾਤ ਲੈਣ ਨੂੰ ਹੀ ਤਿਆਰ ਨਹੀਂ ਜਾਂ ਨਾਮ ਜਪਦਾ ਹੀ ਨਹੀਂ, ਗੱਲੀਂ ਕਿਉਂ ਸੁੱਖ ਪਾਵੈ। ਉਹ ਮਨ ਦੇ ਪਿੱਛੇ ਤੁਰਨ ਵਾਲਾ ਵਿਚਾਰਾ ਗੱਲਾਂ ਨਾਲ ਕਿਵੇਂ ਸੁੱਖ ਪਾ ਸਕਦਾ ਆ? ਜਿਸ ਅੰਦਰ ਪ੍ਰੀਤ ਨਹੀਂ ਸਤਿਗੁਰ ਕੀ, ਸੋ ਕੂੜੀ ਆਵੈ ਕੂੜੀ ਜਾਵੈ। ਜਿਹਦੇ ਅੰਦਰ ਪ੍ਰੀਤੀ ਨਹੀਂ ਹੈਗੀ, ਪਿਆਰ ਨਹੀਂ ਹੈਗਾ ਗੁਰੂ ਪਾਤਸ਼ਾਹ ਦਾ, ਸੋ ਝੂਠੀ ਮੂਠੀ ਆ ਰਿਹਾ ਆ, ਭਾਵੇਂ ਦੇਖਾ ਦੇਖੀ ਆ ਜਾਂਦਾ ਆ ਗੁਰਦੁਆਰੇ, ਘੜੀ ਪ੍ਰਸ਼ਾਦ ਲੈ ਕੇ ਚਲਾ ਜਾਂਦਾ ਆ, ਅੰਦਰ ਪ੍ਰੀਤ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ। ਜਿਹਦੇ ਅੰਦਰ ਪ੍ਰੀਤ ਆ, ਉਹ ਕਦੇ ਗੁਰੂ ਦਾ ਹੁਕਮ ਮੋੜ ਨਹੀਂ ਸਕਦਾ। ਗੁਰੂ ਪਾਤਸ਼ਾਹ ਨੇ ਕਿਹਾ ਕਿ ਅੰਮ੍ਰਿਤ ਦੀ ਦਾਤ ਲੈਣੀ ਆ ਤੇ ਉਹ ਲਊਗਾ। ਜੇ ਗੁਰੂ ਸਾਹਿਬ ਨੇ ਕਿਹਾ ਕੁਰਹਿਤਾਂ ਛੱਡਣੀਆਂ, ਉਹ ਛੱਡੂਗਾ। ਕਿਉਂ? ਉਹਦੇ ਅੰਦਰ ਪ੍ਰੀਤ ਆ, ਪਿਆਰ ਆ ਗੁਰੂ ਸਾਹਿਬ ਦਾ। ਪਿਆਰ ਦੇ ਵਿੱਚ ਕਦੇ ਕਿਸੇ ਦੀ ਗੱਲ ਮੋੜੀ ਨਹੀਂ ਜਾਂਦੀ। ਤੇ ਜਿਹਦੇ ਅੰਦਰ ਪਿਆਰ ਹੈ ਨਹੀਂ, ਸੋ ਕੂੜੀ ਆਵੇ ਕੂੜੀ ਜਾਵੇ, ਭਾਵੇਂ ਝੂਠੀ ਮੂਠੀ ਗੇੜਾ ਮਾਰਨ ਆਉਂਦਾ ਆ। ਗੁਰੂ ਸਾਹਿਬ ਵੀ ਕਹਿ ਰਹੇ ਆ, ਸੋ ਉਹਦਾ ਆਉਣਾ ਜਾਣਾ ਝੂਠਾ ਹੀ ਆ। ਜੇ ਕਿਰਪਾ ਕਰੇ ਮੇਰਾ ਹਰਿ ਪ੍ਰਭ ਕਰਤਾ, ਤਾਂ ਸਤਿਗੁਰ ਪਾਰ ਬ੍ਰਹਮ ਨਦਰੀ ਆਵੈ। ਜੇ ਕਹਿੰਦੇ ਵਾਹਿਗੁਰੂ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਕਰਤਾ ਵਾਹਿਗੁਰੂ, ਪਾਰ ਬ੍ਰਹਮ ਪ੍ਰਕਾਸ਼ ਵਾਹਿਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ, ਤਾਂ ਸਤਿਗੁਰ ਪਾਰ ਬ੍ਰਹਮ ਨਦਰੀ ਆਵੇ। ਫਿਰ ਉਸ ਬੰਦੇ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੱਖ ਵਾਹਿਗੁਰੂ ਹੀ ਦਿਸਦੇ ਆ। ਉਹ ਵਾਹਿਗੁਰੂ ਜਾਣ ਕੇ ਮੱਥਾ ਟੇਕਦਾ ਹੈ ਗੁਰੂ ਪਾਤਸ਼ਾਹ ਨੂੰ। ਉਹ ਰੱਬ ਸਮਝ ਕੇ ਗੁਰੂ ਪਾਤਸ਼ਾਹ ਦਾ ਹਰ ਹੁਕਮ ਮੰਨ ਲੈਂਦਾ ਆ ਪਿਆਰ ਦੇ ਨਾਲ, ਕਿ ਜੋ ਮੇਰਾ ਗੁਰੂ ਕਹਿ ਰਿਹਾ ਆ ਮੈਂ ਉਹ ਮੰਨਣਾ ਆ। ਕਿਉਂ? ਉਹਨੂੰ ਗੁਰੂ ਸਾਹਿਬ ਵਾਹਿਗੁਰੂ ਦਿਸ ਰਹੇ ਆ। ਤੇ ਗੁਰੂ ਪਾਤਸ਼ਾਹ ਸਭ ਤੋਂ ਪਹਿਲੀ ਗੱਲ ਹੀ ਇਹ ਕਰਦੇ ਆ, ਪ੍ਰਥਮ ਰਹਿਤ ਜੇ ਆਨ ਖੰਡੇ ਕੀ ਪਾਹੁਲ ਛਕੇ। ਸਭ ਤੋਂ ਪਹਿਲੀ ਗੱਲ ਆ ਗੁਰੂ ਪਾਤਸ਼ਾਹ ਕਹਿੰਦੇ ਨਾਮ ਦੀ ਦਾਤ ਲਓ, ਬਿਨ ਨਾਮੇ ਕਿਆ ਸਾਖ। ਜੇ ਤੁਸੀਂ ਨਾਮ ਦੀ ਦਾਤ ਹੀ ਨਹੀਂ ਲਈ ਤਾਂ ਤੇਰਾ ਮੇਰਾ ਕੀ ਰਿਸ਼ਤਾ ਹੈ? ਜਿਵੇਂ ਸਾਡੇ ਮਾਂ ਪਿਓ ਨਾਲ ਸਾਡਾ ਖੂਨ ਦਾ ਰਿਸ਼ਤਾ ਆ, ਭੈਣਾਂ ਭਰਾਵਾਂ ਨਾਲ, ਗੁਰੂ ਨਾਲ ਕਾਹਦਾ ਰਿਸ਼ਤਾ? ਨਾਮ ਦਾ। ਤੇ ਜੇ ਆਪਾਂ ਨਾਮ ਦੀ ਦਾਤ ਲਈ ਨਹੀਂ, ਨਾਮ ਜਪਦੇ ਹੀ ਨਹੀਂ, ਫਿਰ ਕਿਹੜਾ ਰਿਸ਼ਤਾ ਗੁਰੂ ਨਾਲ?
ਫਿਰ ਤਾਂ ਕੋਈ ਰਿਸ਼ਤਾ ਨਹੀਂ ਆ। ਗੁਰੂ ਪਾਤਸ਼ਾਹ ਕਹਿੰਦੇ, ਹਰ ਕੇ ਨਾਮ ਬਿਨਾ ਸੁੰਦਰ ਹੈ ਨਕਟੀ, ਜਿਉ ਬੇਸੁਆ ਕੇ ਘਰ ਪੂਤ ਜਮਤ ਹੈ, ਤਿਸ ਨਾਮ ਪਰਿਓ ਹੈ ਤ੍ਰਕਟੀ। ਜਿਹਨੇ ਨਾਮ ਦੀ ਦਾਤ ਨਹੀਂ ਲਈ, ਜੋ ਵਾਹਿਗੁਰੂ ਦਾ ਨਾਮ ਨਹੀਂ ਜਪਦਾ, ਗੁਰੂ ਪਾਤਸ਼ਾਹ ਦੇ ਚਰਨੀ ਨਹੀਂ ਲੱਗਾ, ਬੜਾ ਸੋਹਣਾ ਆ, ਕਹਿੰਦੇ ਦੇਖਣ ਨੂੰ ਬੜਾ ਸੋਹਣਾ ਲੱਗਦਾ ਆ। ਨਕਟੀ, ਨੱਕ ਕੱਟਿਆ, ਆਪਾਂ ਕਹਿੰਦੇ ਨੱਕ ਹੀ ਕਟਾਤਾ ਉਹਨੇ। ਸੋ ਗੁਰੂ ਪਾਤਸ਼ਾਹ ਦੇ ਚਰਨੀ ਨਹੀਂ ਲੱਗਾ ਤੇ ਉਹ ਗੁਰੂ ਸਾਹਿਬ ਨੇ ਨੱਕ ਕੱਟੇ ਹੋਏ ਆ। ਜੇ ਬੇਸੁਆ ਕੇ ਘਰ ਪੂਤ ਜੰਮਤ ਹੈ, ਜਿਵੇਂ ਕਿ ਵੇਸਵਾ ਦੇ ਘਰ ਪੁੱਤਰ ਜੰਮ ਜਾਏ, ਉਹਦੇ ਪਿਓ ਦਾ ਕੋਈ ਨਾਂ ਹੀ ਨਹੀਂ ਹੁੰਦਾ। ਜੇ ਆਪਾਂ ਅੰਮ੍ਰਿਤ ਨਹੀਂ ਛਕਿਆ, ਸਾਡੇ ਤਾਂ ਪਿਓ ਦਾ ਕੀ ਨਾਂ? ਜੇ ਤਾਂ ਆਪਾਂ ਅੰਮ੍ਰਿਤਧਾਰੀ ਹਾਂ, ਪਿਤਾ ਦਾ ਨਾਂ ਗੁਰੂ ਗੋਬਿੰਦ ਸਿੰਘ, ਮਾਤਾ ਦਾ ਨਾਂ ਸਾਹਿਬ ਕੌਰ। ਤੇ ਜੇ ਆਪਾਂ ਗੁਰੂ ਸਾਹਿਬ ਦੇ ਪੁੱਤਰ ਹੀ ਨਹੀਂ ਬਣੇ, ਫਿਰ ਪਿਤਾ ਦਾ ਨਾਂ ਕੀ ਹੈ, ਪਤਾ ਨਹੀਂ। ਸੋ ਇਸ ਕਰਕੇ ਬਹੁਤ ਜ਼ਰੂਰੀ ਆ ਗੁਰੂ ਪਾਤਸ਼ਾਹ ਦੇ ਚਰਨੀ ਲੱਗਣਾ। ਜਿੱਥੇ ਆਪਾਂ ਨੂੰ ਗੁਰੂ ਸਾਹਿਬ ਵਾਹਿਗੁਰੂ ਦਿਸਦੇ ਆ, ਰੱਬ ਦਿਸਦੇ ਆ, ਜੇ ਵਾਹਿਗੁਰੂ ਕਿਰਪਾ ਕਰਦਾ ਆ ਤੇ ਗੁਰੂ ਸਾਹਿਬ ਰੱਬ ਦਿਸਦੇ ਆ, ਫਿਰ ਹਰ ਹੁਕਮ ਗੁਰੂ ਸਾਹਿਬ ਦਾ, ਹਰ ਬਚਨ ਬੰਦਾ ਪਿਆਰ ਨਾਲ ਹੀ ਮੰਨਦਾ ਜਾਂਦਾ ਵੀ ਹਾਂ, ਜੋ ਗੁਰੂ ਸਾਹਿਬ ਕਹਿ ਰਹੇ ਠੀਕ ਆ, ਮੈਂ ਗੁਰੂ ਸਾਹਿਬ ਦੀ ਗੱਲ ਮੰਨਣੀ ਆ, ਤੇ ਉਹ ਗੁਰੂ ਸਾਹਿਬ ਦੀ ਗੱਲ ਮੰਨ ਲੈਂਦਾ ਆ। ਤਾਂ ਅਪਿਓ ਪੀਵੈ ਸ਼ਬਦ ਗੁਰ ਕੇਰਾ, ਤਾਂ ਉਹ ਪੀਂਦਾ ਆ ਨਾ ਪੀਤਾ ਜਾ ਸਕਣ ਵਾਲਾ ਅੰਮ੍ਰਿਤ। ਅੰਮ੍ਰਿਤ ਦੀ ਦਾਤ ਲੈਣੀ ਸੌਖੀ ਆ ਕਿਤੇ? ਕਿੰਨੀ ਦੁਨੀਆ ਤੁਰੀ ਫਿਰਦੀ ਆ, 800 ਕਰੋੜ ਦੁਨੀਆ ਆ, ਤੇ ਕਿੰਨੇ ਕੁ ਅੰਮ੍ਰਿਤਧਾਰੀ ਆ, ਕਿੰਨਿਆਂ ਕੁ ਨੇ ਦਾਤ ਲਈ ਆ। ਕਿੰਨਾ ਔਖਾ ਲੱਗ ਰਿਹਾ ਲੋਕਾਂ ਨੂੰ ਅੰਮ੍ਰਿਤ ਛਕਣਾ। ਔਖਾ ਕਿਹਨੂੰ ਲੱਗਦਾ? ਜਿਹੜਾ ਕੁਰਹਿਤਾਂ ਕਰਦਾ ਆ, ਉਹਨੂੰ ਔਖਾ ਲੱਗਦਾ ਆ। ਤੇ ਗੁਰੂ ਪਾਤਸ਼ਾਹ ਕਹਿੰਦੇ, ਨਾ ਪੀਤਾ ਜਾ ਸਕਣ ਵਾਲਾ ਅੰਮ੍ਰਿਤ, ਅੰਮ੍ਰਿਤ ਰਸ ਉਹ ਪੀ ਲੈਂਦਾ ਆ। ਜਿਹਤੇ ਵਾਹਿਗੁਰੂ ਦੀ ਕਿਰਪਾ ਹੁੰਦੀ ਆ, ਜਿਹਨੂੰ ਗੁਰੂ ਸਾਹਿਬ ਰੱਬ ਨਜ਼ਰ ਆਉਂਦੇ ਆ, ਉਹ ਰੱਬ ਜਾਣ ਕੇ, ਵਾਹਿਗੁਰੂ ਜਾਣ ਕੇ ਗੁਰੂ ਸਾਹਿਬ ਦਾ ਹਰ ਹੁਕਮ ਮੰਨ ਲੈਂਦਾ ਆ। ਜੇ ਗੁਰੂ ਸਾਹਿਬ ਕਹਿੰਦੇ ਅੰਮ੍ਰਿਤ ਦੀ ਦਾਤ ਲੈ, ਉਹ ਲੈਂਦਾ ਆ। ਜੇ ਗੁਰੂ ਸਾਹਿਬ ਕਹਿੰਦੇ ਵਾਹਿਗੁਰੂ ਕਰ, ਉਹ ਕਰਦਾ ਆ। ਜੇ ਗੁਰੂ ਸਾਹਿਬ ਕਹਿੰਦੇ ਕਿ ਰੋਜ਼ ਗੁਰਦੁਆਰੇ ਆਇਆ ਕਰ, ਆਉਂਦਾ ਆ। ਗੁਰੂ ਸਾਹਿਬ ਕਹਿੰਦੇ ਆ ਗੁਰਬਾਣੀ ਦੀ ਵਿਚਾਰ ਕਰਿਆ ਕਰ, ਕਰਦਾ ਆ। ਤਾਂ ਅਪਿਓ ਪੀਵੈ ਸ਼ਬਦ ਗੁਰ ਕੇਰਾ। ਗੁਰੂ ਦਾ ਸ਼ਬਦ ਵਾਹਿਗੁਰੂ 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 ਜਪ ਕੇ ਨਾ ਪੀਤਾ ਜਾ ਸਕਣ ਵਾਲਾ ਅੰਮ੍ਰਿਤ ਰਸ ਪੀ ਲੈਂਦਾ ਆ ਉਹ। ਸਭ ਕਾੜਾ ਅੰਦੇਸਾ ਭਰਮ ਚੁਕਾਵੈ, ਉਹਦੇ ਸਾਰੇ ਫਿਕਰ ਖਤਮ ਹੋ ਜਾਂਦੇ ਆ, ਸਾਰੇ ਸਹਿਮ ਖਤਮ ਹੋ ਜਾਂਦੇ ਆ, ਸਾਰੇ ਭਰਮ ਭੁਲੇਖੇ ਉਹਦੇ ਦੂਰ ਹੋ ਜਾਂਦੇ ਆ। ਉਹਨੂੰ ਸਾਰੀ ਗੱਲ ਸਹੀ ਸਹੀ ਸਮਝ ਵਿੱਚ ਆ ਜਾਂਦੀ ਹੈ ਗੁਰੂ ਪਾਤਸ਼ਾਹ ਦੀ। ਸੋ ਗੁਰੂ ਪਾਤਸ਼ਾਹ ਦਾ ਪੁੱਤਰ ਬਣ ਜਾਂਦਾ ਆ। ਸਦਾ ਆਨੰਦ ਰਹੈ ਦਿਨ ਰਾਤੀ, ਜਨ ਨਾਨਕ ਅਨਦਿਨ ਹਰ ਗੁਣ ਗਾਵੈ।
ਤਾਂ ਉਹ ਸਦਾ ਹੀ ਆਨੰਦ ਦੇ ਵਿੱਚ ਰਹਿੰਦਾ ਆ, ਆਨੰਦਪੁਰ ਦਾ ਵਾਸੀ ਹੋ ਜਾਂਦਾ ਆ, ਆਨੰਦ ਵਿੱਚ ਹੀ ਟਿਕਿਆ ਰਹਿੰਦਾ ਆ, ਹਰ ਵੇਲੇ ਵਾਹਿਗੁਰੂ ਕਰਦਾ ਰਹਿੰਦਾ ਆ, ਸਿਮਰਨ ਕਰਦਾ ਰਹਿੰਦਾ ਆ। ਸਿਮਰਨ ਦੇ ਨਾਲ ਉਹਦੇ ਅੰਦਰ ਆਨੰਦ ਹੀ ਬਣਿਆ ਰਹਿੰਦਾ ਆ, ਉਹਦਾ ਵਾਸ ਹੀ ਆਨੰਦ ਦੇ ਵਿੱਚ ਹੋ ਜਾਂਦਾ, ਆਨੰਦਪੁਰ ਦਾ ਵਾਸੀ ਹੋਇਆ ਗੁਰੂ ਪਾਤਸ਼ਾਹ ਦਾ ਪੁੱਤਰ ਬਣ ਕੇ ਸਦਾ ਆਨੰਦ ਰਹੇ ਦਿਨ ਰਾਤੀ, ਦਿਨ ਰਾਤ ਹੀ ਉਹਦੇ ਅੰਦਰ ਆਨੰਦ ਬਣਿਆ ਰਹਿੰਦਾ ਹੈ। ਐਡੀ ਵੱਡੀ ਬਖਸ਼ਿਸ਼ ਵਾਹਿਗੁਰੂ ਦੀ ਉਹਦੇ ਉੱਤੇ ਹੋ ਜਾਂਦੀ ਹੈ। ਜਨ ਨਾਨਕ ਅਨਦਿਨ ਹਰ ਗੁਣ ਗਾਵੈ, ਅਨ ਦਿਨ, ਦਿਨ ਰਾਤ ਉਹ ਫਿਰ ਵਾਹਿਗੁਰੂ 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 ਕਰਕੇ ਵਾਹਿਗੁਰੂ ਦੇ ਗੁਣ ਗਾਉਂਦਾ ਰਹਿੰਦਾ ਹੈ। ਸਦਾ ਹੀ ਆਨੰਦਪੁਰ ਦਾ ਵਾਸੀ ਹੋ ਜਾਂਦਾ। ਕੌਣ? ਜਿਹਨੇ ਪਹਿਲਾਂ ਪਿਆਰ ਨਾਲ ਗੁਰੂ ਪਾਤਸ਼ਾਹ ਦਾ ਹੁਕਮ ਮੰਨ ਲਿਆ, ਇੱਕ ਵਾਰੀ ਕਿਹਾ ਹੀ ਮੰਨ ਲਿਆ, ਤੇ ਜਿਹਨੇ ਨਹੀਂ ਮੰਨਿਆ ਅੱਗੋਂ ਤੇ ਸਤ ਭਾਵਨਾ ਦੇ ਵਿੱਚ ਪਿੱਛੋਂ ਦੇ ਆਖਿਆ ਕੰਮ ਨਾ ਆਵੇ, ਐਵੇਂ ਪਿੱਛੋਂ ਗੱਲਾਂ ਕਰਨ ਨਾਲ ਕੋਈ ਫਾਇਦਾ ਨਹੀਂ ਹੋਣਾ। ਸੋ ਗੱਲਾਂ ਨਾਲ ਕੋਈ ਸੁੱਖ ਨਹੀਂ ਮਿਲਣਾ। ਜੇ ਸੁੱਖ ਲੈਣਾ ਆ, ਆਨੰਦ ਲੈਣਾ ਆ, ਤੇ ਫਿਰ ਆਨੰਦਪੁਰ ਦੇ ਵਾਸੀ ਬਣਨਾ ਪੈਣਾ ਆ। ਤੇ ਉਹ ਆਨੰਦ ਨਾਮ ਵਿੱਚ ਆ, ਉਹ ਆਨੰਦ ਵਾਹਿਗੁਰੂ ਨਾਲ ਜੁੜਨ ਵਿੱਚ ਆ, ਵਾਹਿਗੁਰੂ ਦੇ ਪੁੱਤਰ ਬਣਨ ਵਿੱਚ ਆ। ਜਿਹਤੇ ਵਾਹਿਗੁਰੂ ਦੀ ਬਖਸ਼ਿਸ਼ ਹੁੰਦੀ ਆ, ਉਹ ਦਿਨ ਰਾਤ ਹੀ ਵਾਹਿਗੁਰੂ ਕਰਦਾ ਰਹਿੰਦਾ ਆ ਤੇ ਸਦਾ ਆਨੰਦ ਦਾ ਵਾਸੀ ਰਹਿੰਦਾ ਆ ਆਨੰਦਪੁਰ ਦਾ। ਮਹਿਲਾ ਚੌਥਾ, ਚੌਥੇ ਪਾਤਸ਼ਾਹ ਦਾ ਅਗਲਾ ਸ਼ਲੋਕ ਆ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਹੁਣ ਗੁਰੂ ਸਾਹਿਬ ਸਾਨੂੰ ਸਾਡਾ ਟਾਈਮ ਟੇਬਲ ਸਮਝਾ ਰਹੇ ਆ ਕਿ ਜਿਹਨੇ ਅੰਮ੍ਰਿਤ ਦੀ ਦਾਤ ਲੈ ਲਈ, ਇਹ ਨਹੀਂ ਸਮਝਣਾ ਕਿ ਮੈਂ ਅੰਮ੍ਰਿਤ ਛਕ ਲਿਆ ਤੇ ਚਲੋ ਕੰਮ ਪੂਰਾ ਹੋ ਗਿਆ। ਪੂਰਾ ਨਹੀਂ ਹੋਇਆ, ਸ਼ੁਰੂ ਹੋਇਆ ਕੰਮ। ਅੰਮ੍ਰਿਤ ਛਕਣਾ ਸਿੱਖੀ ਦੇ ਸਕੂਲ ਦੇ ਵਿੱਚ ਦਾਖਲਾ ਲੈਣਾ ਆ, ਐਂਟਰੀ ਹੋਈ ਆ, ਹਜੇ ਐਡਮਿਸ਼ਨ ਹੋਈ ਆ। ਉਸ ਤੋਂ ਬਾਅਦ ਅੱਗੇ ਰੋਜ਼ ਪੜ੍ਹਾਈ ਕਰੀਦੀ ਹੈ। ਜਿਵੇਂ ਬੱਚਾ ਐਡਮਿਸ਼ਨ ਲੈ ਕੇ ਸਕੂਲੇ ਰੋਜ਼ ਸਕੂਲ ਜਾਂਦਾ ਆ, ਰੋਜ਼ ਉੱਥੇ ਪੜ੍ਹਦਾ ਆ, ਮਿਹਨਤ ਕਰਦਾ ਆ, ਇਸੇ ਤਰ੍ਹਾਂ ਆਪਾਂ ਗੁਰੂ ਨਾਨਕ ਦੇ ਘਰ ਦਾਖਲਾ ਲਿਆ ਆ ਤੇ ਰੋਜ਼ ਗੁਰਦੁਆਰੇ ਆਉਣਾ ਆ, ਰੋਜ਼ ਗੁਰੂ ਦੀ ਸੰਗਤ ਕਰਨੀ ਆ। ਸੰਗਰਾਂਦੀਏ ਸਿੰਘ ਨਹੀਂ ਬਣਨਾ ਕਿ ਸੰਗਰਾਂਦ ਵਾਲੇ ਦਿਨ ਆ ਕੇ ਘੜੀ ਦੀ ਘੜੀ, ਨਹੀਂ, ਰੋਜ਼ 24 ਘੰਟੇ ਵਾਹਿਗੁਰੂ ਰੋਜ਼ ਦੇ ਰਿਹਾ ਆ। 2-2.5 ਘੰਟੇ ਵਾਹਿਗੁਰੂ ਲਈ ਕੱਢ ਨਹੀਂ ਸਕਦੇ ਆਪਾਂ ਰੋਜ਼? ਸੋਚ ਕੇ ਦੇਖੋ, ਜੇ ਸਾਰਾ ਪਿੰਡ ਜਿੰਨੇ ਵੀ ਸਾਰੇ ਆਪਾਂ ਸਿੱਖ ਹੀ ਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸਾਰੇ ਸਿੱਖ ਕਹਾਉਨੇ ਆਪਾਂ, ਅਖਵਾਉਨੇ ਆ। ਜੇ ਆਪਾਂ ਰੋਜ਼ ਦੋ ਟਾਈਮ ਗੁਰਦੁਆਰੇ ਜੁੜੀਏ, ਘੰਟਾ ਸਵੇਰੇ, ਇੱਕ ਘੰਟਾ ਸ਼ਾਮੀ, ਸਾਰਾ ਪਿੰਡ ਆਏ। ਤੁਸੀਂ ਆਪਾਂ ਦੇਖਦੇ ਨਾ ਕਿ ਅਰਬ ਕੰਟਰੀਆਂ ਆ ਜਾਂ ਦੁਬਈ ਆ ਜਾਂ ਸਾਊਦੀ ਅਰਬ ਆ, ਸੋ ਆਪਾਂ ਉਹਨਾਂ ਦੇ ਪੰਜ ਟਾਈਮ ਹੁੰਦੇ ਆ ਨਮਾਜ਼ ਦੇ। ਔਰ ਜਦੋਂ ਨਮਾਜ਼ ਦਾ ਟਾਈਮ ਹੁੰਦਾ ਨਾ, ਜਿੱਥੇ ਜਿੱਥੇ ਕੋਈ ਖੜਾ ਆ ਨਾ, ਉੱਥੇ ਹੀ ਆਪਣੀ ਗੱਡੀ ਲਾ ਕੇ ਮਸੀਤ ਵੱਲ ਚਲਾ ਜਾਂਦਾ। ਇੰਨੇ ਪੱਕੇ ਆ। ਆਪਾਂ ਆਵਾਂਗੇ, ਜੇ ਲੰਗਰ ਲੱਗਾ ਹੋਊਗਾ ਤੇ ਆ ਜਾਵਾਂਗੇ ਗੁਰਦੁਆਰੇ, ਨਹੀਂ ਤਾਂ ਆਪਾਂ ਕੀ ਲੈਣ ਆਉਣਾ।
ਕੋਈ ਪਤਾ ਪ੍ਰੋਗਰਾਮ ਆ, ਕੋਈ ਗੁਰਪੁਰਬ ਆ, ਕੋਈ ਪਕੌੜੇ ਨਿਕਲੇ ਆ ਤੇ ਆ ਜਾਵਾਂਗੇ। ਮਤਲਬ ਅਸੀਂ ਪਕੌੜਿਆਂ ਦੇ ਸਿੱਖ ਹਾਂ ਕਿ ਗੁਰੂ ਦੇ ਸਿੱਖ ਹਾਂ? ਸਾਡਾ ਕੋਈ ਟਾਈਮ ਨਹੀਂ ਕਿ ਅੰਮ੍ਰਿਤ ਵੇਲੇ ਆਪਾਂ ਉੱਠਣਾ ਆ, ਵਾਹਿਗੁਰੂ ਦਾ ਨਾਮ ਜਪਣਾ ਆ। ਗੁਰੂ ਸਾਹਿਬ ਤੇ ਕਹਿ ਰਹੇ ਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਭਲਕੇ ਤੋਂ ਭਾਵ ਅੰਮ੍ਰਿਤ ਵੇਲੇ 3 ਤੋਂ 6, ਜਿਵੇਂ 6 ਵਜੇ ਸੂਰਜ ਚੜ੍ਹਦਾ ਹੈ, 3 ਤੋਂ 6 ਅੰਮ੍ਰਿਤ ਵੇਲਾ ਆ, ਪ੍ਰਭਾਤ ਦਾ ਟਾਈਮ। ਝਲਾਗੇ ਉੱਠ ਨਾਮ ਜਪ। ਗੁਰੂ ਸਾਹਿਬ ਨੇ ਝਲਾਗੇ ਭਾਵ ਸੁਬਾਹ ਵੇਲੇ ਉੱਠ ਕੇ ਵਾਹਿਗੁਰੂ ਦਾ ਨਾਮ ਜਪਣਾ ਆ। ਚੌਥੇ ਪਹਿਰ ਸੁਬਾਹ ਕੇ ਸੁਰਤਿਆਂ ਉਪਜੇ ਚਾਉ। ਚੌਥਾ ਪਹਿਰ, ਰਾਤ ਦਾ ਚੌਥਾ ਪਹਿਰ, ਚਾਰ ਪਹਿਰ ਰਾਤ ਆ, ਸ਼ਾਮੀ 6 ਵਜੇ ਤੋਂ ਲੈ ਕੇ 9, 9 ਤੋਂ 12, 12 ਤੋਂ 3 ਤੇ 3 ਤੋਂ 6, 3-3 ਘੰਟੇ ਦਾ ਪਹਿਰ ਆ, ਚਾਰ ਪਹਿਰ ਆ ਰਾਤ। ਤੇ ਚੌਥੇ ਪਹਿਰ ਉੱਠਣਾ ਆ, ਗੁਰੂ ਸਾਹਿਬ ਕਹਿੰਦੇ 3 ਤੋਂ 6। ਚੌਥੇ ਪਹਿਰ ਸੁਬਾਹ ਕੇ ਸੁਰਤਿਆਂ ਉਪਜੇ ਚਾਉ। ਜਿਹੜੇ ਨਾਮ ਵਿੱਚ ਸੁਰਤ ਜੋੜਦੇ ਆ, ਆਪਣੀ ਸੁਰਤ ਜੋੜਦੇ ਆ ਨਾਮ ਦੇ ਨਾਲ, ਬਾਣੀ ਦੇ ਨਾਲ, ਉਹਨਾਂ ਦੇ ਅੰਦਰ ਬੜਾ ਚਾਅ ਉਪਜਦਾ ਆ। ਗੁਰੂ ਪਾਤਸ਼ਾਹ ਕਹਿੰਦੇ, ਤਿਨਾਂ ਦਰਿਆਵਾਂ ਸਿਉ ਦੋਸਤੀ, ਮਨ ਮੁਖ ਸੱਚਾ ਨਾਉ। ਇਹੋ ਜਿਹੇ ਦਰਿਆ ਦਿਲ ਬੰਦੇ ਆ ਜਿਨ੍ਹਾਂ ਦੇ ਅੰਦਰ ਭਗਤੀ ਦਾ ਦਰਿਆ ਵਗ ਰਿਹਾ ਆ, ਉਹਨਾਂ ਗੁਰਸਿੱਖਾਂ ਦੇ ਨਾਲ ਆਪਣੀ ਸਾਂਝ ਪਾਉਣੀ ਆ, ਮਿੱਤਰਤਾ ਬਣਾਉਣੀ ਆ, ਬਹਿਣ ਖਲੋਣ ਬਣਾਉਣਾ ਆ, ਦੋਸਤੀ ਬਣਾਉਣੀ ਆ। ਚੌਥੇ ਪਹਿਰ ਉੱਠਣ ਦਾ ਹੁਕਮ ਆ ਗੁਰੂ ਪਾਤਸ਼ਾਹ ਦਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਜੋ ਵੀ ਸਿੱਖ ਕਹਾਉਂਦਾ ਹੈ ਆਪਣੇ ਆਪ ਨੂੰ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਹਨੇ ਅੰਮ੍ਰਿਤ ਵੇਲੇ ਉੱਠਣਾ ਆ, 3 ਵਜੇ ਉੱਠਣਾ ਆ, ਇਸ਼ਨਾਨ ਕਰਨਾ ਆ, ਫਿਰ ਬੈਠਣਾ ਆ, ਨਾਮ ਧਿਆਵੇ, ਵਾਹਿਗੁਰੂ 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 ਕਰਨਾ। ਉੱਠਦੇ ਸਾਰ ਹੀ ਪਹਿਲਾਂ ਵਾਹਿਗੁਰੂ ਕਰਨਾ। ਜਿਵੇਂ ਆਪਾਂ ਉੱਠਦੇ ਆ, ਉੱਠ ਕੇ ਬੈਠ ਗਏ ਆਪਾਂ ਬਿਸਤਰੇ ਤੇ, 5-7 ਮਿੰਟ ਵਾਹਿਗੁਰੂ ਕਰਨਾ, ਅੱਖਾਂ ਬੰਦ ਕਰਕੇ ਉੱਦਾਂ ਹੀ ਬੈਠੇ ਬੈਠੇ ਵਾਹਿਗੁਰੂ ਕਰਨਾ। ਸੋ ਭਲਕੇ ਉੱਠ ਹਰ ਨਾਮ ਧਿਆਵੇ, ਉੱਠਦਿਆਂ ਸਾਰ ਵਾਹਿਗੁਰੂ ਕਰਨਾ ਆ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ, ਅੰਮ੍ਰਿਤ ਸਰ ਨਾਵੈ। ਫਿਰ ਉਦਮ ਕਰਨਾ ਆ, ਭਲਕੇ ਪ੍ਰਭਾਤ ਵੇਲੇ ਇਸ਼ਨਾਨ ਕਰੇ, ਸਰੀਰ ਦਾ ਇਸ਼ਨਾਨ ਕਰਾਉਣਾ ਆ। ਕਿਸੇ ਵੇਲੇ ਕੋਈ ਐਮਰਜੈਂਸੀ ਹੋਏ, ਮੰਨ ਲਓ ਪਾਣੀ ਹੈ ਨਹੀਂ ਕਿਤੇ, ਲਾਈਟ ਹੀ ਨਹੀਂ ਆਈ ਜਾਂ ਸਰੀਰ ਨਹੀਂ ਠੀਕ, ਹੱਥ ਮੂੰਹ ਧੋ ਕੇ ਬੈਠਣਾ, ਨਹੀਂ ਤੇ ਇਸ਼ਨਾਨ ਕਰਕੇ ਬੈਠਣਾ। ਗੁਰੂ ਸਾਹਿਬ ਕਹਿੰਦੇ ਇਸ਼ਨਾਨ ਕਰੇ, ਅੰਮ੍ਰਿਤ ਸਰ ਨਾਵੇ, ਫਿਰ ਅੰਮ੍ਰਿਤ ਦਾ ਸਰੋਵਰ, ਵਾਹਿਗੁਰੂ ਦਾ ਨਾਮ ਅੰਮ੍ਰਿਤ ਦਾ ਸਰੋਵਰ, ਇਹ ਗੁਰੂ ਸਾਹਿਬ ਦੀ ਸੰਗਤ।
ਰਾਮਦਾਸ ਸਰੋਵਰ ਨਾਤੇ, ਵਾਹਿਗੁਰੂ ਦੇ ਦਾਸਾਂ ਦਾ ਇਹ ਸਰੋਵਰ, ਇਹਦੇ ਵਿੱਚ ਆ ਕੇ ਨਹਾਉਣਾ ਆ। ਸੰਗਤ ਮੀਤ ਮਿਲਾਪ ਪੂਰਾ ਨਹਾਵਣੋ, ਸੰਗਤ ਦੇ ਵਿੱਚ ਆ ਕੇ ਬਹਿਣਾ ਆ, ਇੱਥੇ ਆਪਣਾ ਨਹਾਉਣ ਹੁੰਦਾ ਆ। ਕਾਹਦੇ ਨਾਲ ਨਹਾਉਂਦੇ ਆ ਗੁਰੂ ਸਾਹਿਬ? ਸ਼ਬਦ ਦੇ ਨਾਲ। ਸਾਡੇ ਮਨ ਨੂੰ ਨਵਾਉਂਦੇ ਆ, ਸਾਡੇ ਮਨ ਨੂੰ ਧੋਂਦੇ ਆ। ਸ਼ਬਦ ਲਾਗੋ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਮਨ ਨੂੰ ਕਿਵੇਂ ਧੋਣਾ ਹੈ? ਸ਼ਬਦ ਨਾਲ ਜੋੜਨਾ ਆ। ਅੰਮ੍ਰਿਤ ਦਾ ਸਰੋਵਰ, ਵਾਹਿਗੁਰੂ ਦਾ ਨਾਮ, ਉਹਦੇ ਵਿੱਚ ਆਪਣੀ ਸੁਰਤ ਦਾ ਇਸ਼ਨਾਨ ਕਰਾਉਣਾ ਆ। ਅੰਮ੍ਰਿਤ ਸਰ ਨਾਵੈ, ਪਹਿਲਾਂ ਸਰੀਰ ਦਾ ਇਸ਼ਨਾਨ ਕਰਾਇਆ, ਫਿਰ ਮਨ ਦਾ ਕਰਾਉਣਾ ਆ। ਗੁਰੂ ਦੀ ਸੰਗਤ ਵਿੱਚ ਬਹਿ ਕੇ ਗੁਰੂ ਦੇ ਨਾਮ ਨਾਲ ਆਪਣੇ ਮਨ ਦਾ ਇਸ਼ਨਾਨ ਕਰਾਉਣਾ ਆ, ਜਿਹੜਾ ਵੀ ਗੁਰੂ ਸਾਹਿਬ ਦਾ ਸਿੱਖ ਕਹਾਉਂਦਾ ਆ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਇਹ ਗੁਰੂ ਪਾਤਸ਼ਾਹ ਦਾ ਉਪਦੇਸ਼ ਆ, ਵਾਹਿਗੁਰੂ ਵਾਹਿਗੁਰੂ ਦਾ ਜਾਪ ਜਪਣਾ ਆ। ਹਰ ਹਰ ਜਪ ਜਾਪੈ, ਉਪਦੇਸ਼ ਲੈ ਕੇ, ਸਿੱਖਿਆ ਲੈ ਕੇ ਗੁਰੂ ਦੀ, ਵਾਹਿਗੁਰੂ ਵਾਹਿਗੁਰੂ ਦਾ ਜਾਪ ਜਪਣਾ ਆ। ਕਿੰਨਾ ਕਲੀਅਰ ਲਿਖਿਆ ਆ, ਸਾਫ਼ ਲਿਖਿਆ ਆ। ਪਰ ਸਾਡੀ ਰਹਿਤ ਮਰਿਆਦਾ ਵਿੱਚ ਵੀ ਲਿਖਿਆ ਆ ਅਕਾਲ ਤਖਤ ਸਾਹਿਬ ਦੀ ਕਿ ਹਰ ਸਿੱਖ ਨੇ ਸਵਾ ਪਹਿਰ ਰਾਤ ਰਹਿੰਦਿਆਂ ਉੱਠਣਾ ਹੈ, ਇਸ਼ਨਾਨ ਕਰਨਾ ਹੈ, ਫਿਰ ਗੁਰਮੰਤਰ ਦਾ ਅਭਿਆਸ ਕਰਨਾ ਹੈ। ਲਿਖਿਆ ਉਹਦੇ ਵਿੱਚ ਸਾਸ ਗਿਰਾਸ ਹਰ ਸਾਹ ਨਾਲ ਵਾਹਿਗੁਰੂ ਵਾਹਿਗੁਰੂ ਕਰਨਾ, ਬੋਲ ਕੇ ਕਰਨਾ ਹੈ ਜਾਂ ਸਾਸ ਗਿਰਾਸ ਨਾਲ ਕਰਨਾ ਹੈ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਜਦੋਂ ਦਿਨ ਦਾ ਚੜ੍ਹਾਅ ਹੋ ਗਿਆ ਆ, ਫਿਰ ਬਾਣੀ ਪੜ੍ਹਨੀ ਸ਼ੁਰੂ ਕਰਨੀ ਹੈ, ਬਾਣੀ ਨਾਲ ਜੁੜਨਾ ਹੈ। ਹੁਣ ਜਿਹੜੀ ਸਾਡੀ ਰਹਿਤ ਮਰਿਆਦਾ ਹੈ ਅਕਾਲ ਤਖਤ ਸਾਹਿਬ ਦੀ, ਜਾਂ ਜੋ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ, ਉਹ ਤਾਂ ਆਪਾਂ ਕਰ ਹੀ ਨਹੀਂ ਰਹੇ। ਉਹ ਤੇ ਕਿਤੇ ਵੀ ਨਹੀਂ ਹੋ ਰਿਹਾ, ਕਿਸੇ ਗੁਰਦੁਆਰੇ 'ਚ ਨਹੀਂ ਹੋ ਰਿਹਾ, ਕਿਸੇ ਗੁਰਦੁਆਰੇ 'ਚ ਨਹੀਂ ਨਾਮ ਜਪਿਆ ਜਾਂਦਾ। ਤੇ ਗੁਰੂ ਸਾਹਿਬ ਨਾਮ ਜਪਣ ਨੂੰ ਕਹਿ ਰਹੇ ਆ। ਕਿੰਨਾ ਆਪਾਂ ਫਰਕ ਪਾ ਲਿਆ ਆ। ਆਪਾਂ ਜਿੱਥੇ ਵੀ ਜਾਂਦੇ ਹਾਂ ਨਾ, ਸਭ ਦੇ ਅਲੱਗ-ਅਲੱਗ ਆਪਣੀ ਆਪਣੀ ਮਰਿਆਦਾ ਆ। ਕੋਈ ਸੁਖਮਨੀ ਸਾਹਿਬ ਕਰ ਰਿਹਾ ਅੰਮ੍ਰਿਤ ਵੇਲੇ, ਕੋਈ ਪੰਜ ਬਾਣੀਆਂ ਕਰ ਰਿਹਾ, ਕੋਈ ਆਸਾ ਦੀ ਵਾਰ ਕਰ ਰਿਹਾ। ਅੰਮ੍ਰਿਤ ਵੇਲੇ ਤੜਕੇ ਉੱਠਦੇ ਸਾਰ ਹੀ, ਤੇ ਗੁਰੂ ਸਾਹਿਬ ਕਹਿੰਦੇ ਉੱਠਦੇ ਸਾਰ ਵਾਹਿਗੁਰੂ ਜਪਣਾ ਆ। ਸੋ ਭਲਕੇ ਉਠ ਹਰ ਨਾਮ ਧਿਆਵੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ। ਵਾਹਿਗੁਰੂ ਵਾਹਿਗੁਰੂ ਦਾ ਜਾਪ ਜਪਣਾ ਆ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ। ਜਦੋਂ ਦਿਨ ਦਾ ਚੜ੍ਹਾਅ ਹੋ ਗਿਆ, ਬੜੇ ਪਿਆਰ ਨਾਲ ਬਾਣੀ ਗਾਉਣੀ ਹੈ। ਕੋਈ ਗਲੋਂ ਗਲਾਵਾਂ ਨਹੀਂ ਲਾਉਣਾ ਕਿ ਮੈਂ ਅੱਧੇ ਘੰਟੇ 'ਚ ਤਾਂ ਨਿਤਨੇਮ ਕਰਨਾ ਹੀ ਕਰਨਾ, ਅੱਧੇ ਘੰਟੇ 'ਚ। ਨਹੀਂ, ਪਿਆਰ ਨਾਲ ਗਾ ਗਾ ਕੇ ਰੂਹ ਨਾਲ ਗਾਈਦੀ ਹੈ ਬਾਣੀ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ। ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਫਿਰ ਕੀ ਕਰਨਾ ਆ? ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਵਾਹਿਗੁਰੂ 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 ਨਾਮ ਧਿਆਉਣਾ ਆ। ਕਿੰਨੀ ਵਾਰੀ ਉੱਠਦੇ ਆ, ਕਿੰਨੀ ਵਾਰੀ ਬਹਿੰਦੇ ਆ, ਕਿੰਨੇ ਕਦਮ ਤੁਰਦੇ ਆ ਆਪਾਂ ਸਾਰਾ ਦਿਨ, ਵਾਹਿਗੁਰੂ ਕਰਦੇ ਰਹਿਣਾ ਹਰ ਕਦਮ ਨਾਲ, ਵਾਹਿਗੁਰੂ ਵਾਹਿਗੁਰੂ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਜਿਹੜਾ ਹਰ ਸਾਹ ਨਾਲ ਵਾਹਿਗੁਰੂ ਕਰਦਾ ਆ। ਗਿਰਾਹ ਹੁੰਦਾ ਜਦੋਂ ਆਪਾਂ ਰੋਟੀ ਖਾਂਦੇ ਹਾਂ ਨਾ, ਬੁਰਕੀ ਮੂੰਹ 'ਚ ਪਾਉਂਦੇ, ਉਦੋਂ ਵੀ ਵਾਹਿਗੁਰੂ ਕਰਨਾ ਆ। ਸਾਹ ਅੰਦਰ ਜਾ ਰਿਹਾ, ਬਾਹਰ ਆ ਰਿਹਾ, ਵਾਹਿਗੁਰੂ ਕਰਨਾ ਆ। ਭੁਲਾਉਣਾ ਨਹੀਂ ਵਾਹਿਗੁਰੂ ਨੂੰ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਜਿਹੜਾ ਹਰ ਸਾਹ ਨਾਲ ਵਾਹਿਗੁਰੂ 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 ਧਿਆਉਂਦਾ ਆ, ਸੋ ਗੁਰਸਿੱਖ ਗੁਰੂ ਮਨ ਭਾਵੈ। ਸੋ ਉਹ ਜਿਹੜਾ ਗੁਰਸਿੱਖ ਆ, ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਗੁਰੂ ਨਾਨਕ ਪਾਤਸ਼ਾਹ ਨੂੰ ਬਹੁਤ ਪਿਆਰਾ ਲੱਗਦਾ ਆ। ਜਿਹੜਾ ਅੰਮ੍ਰਿਤ ਵੇਲੇ ਉੱਠਦਾ ਆ, ਵਾਹਿਗੁਰੂ ਕਰਦਾ ਆ। ਅੰਮ੍ਰਿਤ ਵੇਲੇ ਤਾਂ ਆਪਾਂ ਸਾਰੇ ਉੱਠ ਸਕਦੇ ਹਾਂ। ਅੰਮ੍ਰਿਤ ਵੇਲੇ ਤਾਂ ਕੋਈ ਕੰਮ ਨਹੀਂ ਹੁੰਦਾ, 2 ਘੰਟੇ ਸਾਰੇ ਬਹਿ ਸਕਦੇ ਹਾਂ, ਵਾਹਿਗੁਰੂ ਕਰ ਸਕਦੇ ਹਾਂ। ਫਿਰ ਘੜੀ ਬਾਣੀ ਨਾਲ ਜੁੜਨਾ ਆ। ਫਿਰ ਉਸ ਤੋਂ ਬਾਅਦ ਆਪਾਂ ਜਿਵੇਂ ਕੰਮਾਂ ਕਾਰਾਂ 'ਤੇ ਨਿਕਲਦੇ ਹਾਂ, ਹੱਥਾਂ ਪੈਰਾਂ ਨਾਲ ਕੰਮ ਕਾਰ ਕਰਨੇ ਆ, ਜ਼ੁਬਾਨ ਨਾਲ ਵਾਹਿਗੁਰੂ ਕਰਦੇ ਰਹਿਣਾ। ਭਾਵੇਂ ਟਰੈਕਟਰ 'ਤੇ ਬੈਠੇ ਵਾਹਿਗੁਰੂ ਕਰੀ ਜਾਈਏ, ਕੋਈ ਵੀ ਕੰਮ, ਕੋਈ ਰੋਟੀਆਂ ਪਕਾ ਰਹੇ ਹਾਂ, ਭਾਂਡੇ ਮਾਂਜ ਰਹੇ ਹਾਂ, ਵਾਹਿਗੁਰੂ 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 ਕਰਦੇ ਆ। ਸੋ ਗੁਰਸਿੱਖ ਗੁਰੂ ਮਨ ਭਾਵੈ, ਉਹ ਗੁਰੂ ਪਾਤਸ਼ਾਹ ਨੂੰ ਬਹੁਤ ਪਿਆਰਾ ਲੱਗਦਾ ਹੈ। ਜਿਸ ਨੂੰ ਦਇਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਜਿਹਦੇ ਉੱਤੇ ਦਇਆ ਕਰਦਾ ਆ, ਦਇਆ ਦਾ ਘਰ ਆ ਜਿਹੜਾ ਮੇਰਾ ਵਾਹਿਗੁਰੂ ਆ, ਖਸਮ ਵਾਹਿਗੁਰੂ, ਜਿਹਦੇ ਉੱਤੇ ਦਇਆ ਕਰਦਾ ਆ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਉਸ ਗੁਰਸਿੱਖ ਨੂੰ ਗੁਰੂ ਪਾਤਸ਼ਾਹ ਆਪਣਾ ਉਪਦੇਸ਼ ਸੁਣਾਉਂਦੇ ਆ, ਸਿੱਖਿਆ ਦਿੰਦੇ ਆ। ਜਿਵੇਂ ਸਾਨੂੰ ਆਪਣੀ ਗੋਦ ਦੇ ਵਿੱਚ ਬਿਠਾ ਕੇ ਸਮਝਾ ਰਹੇ ਆ ਨਾ, ਸਿੱਖਿਆ ਦੇ ਰਹੇ ਬਾਣੀ ਨਾਲ ਜੋੜ ਕੇ। ਜਿਹਤੇ ਬਹੁਤ ਦਇਆ ਕਰਦਾ ਹੈ ਵਾਹਿਗੁਰੂ, ਉਸ ਗੁਰਸਿੱਖ ਨੂੰ ਗੁਰੂ ਸਾਹਿਬ ਆਪਣੀ ਗੋਦ 'ਚ ਬਿਠਾ ਕੇ, ਗੁਰਦੁਆਰੇ ਬੁਲਾ ਕੇ, ਆਪ ਹੀ ਸੱਦਾ ਦਿੰਦੇ ਅੰਦਰੋਂ, ਆਪੇ ਸੰਗਤ ਸੱਦ ਬਹਾਲੇ, ਆਪ ਹੀ ਆਪਣੀ ਗੋਦ 'ਚ ਬਿਠਾ ਕੇ ਉਹਨੂੰ ਆਪਣੀ ਸਿੱਖਿਆ ਦਿੰਦੇ ਆ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਤੇ ਗੁਰੂ ਪਾਤਸ਼ਾਹ ਕਹਿੰਦੇ, ਮੈਂ ਨਾਨਕ ਉਸ ਗੁਰਸਿੱਖ ਦੇ ਚਰਨਾਂ ਦੀ ਧੂੜ ਮੰਗਦਾ ਹਾਂ, ਜਿਹੜਾ ਆਪ ਜਪਦਾ ਆ ਤੇ ਹੋਰਨਾਂ ਨੂੰ ਵੀ ਵਾਹਿਗੁਰੂ ਦਾ ਨਾਮ ਜਪਾਉਂਦਾ ਆ। ਇਹ ਵੀ ਸਾਡੇ ਟਾਈਮ ਟੇਬਲ ਦਾ ਹਿੱਸਾ ਆ। ਪਰ ਜਦੋਂ ਆਪਾਂ ਕਿਤੇ ਦਿਨੇ ਕਿਸੇ ਕੋਲ ਬਹਿੰਦੇ ਹਾਂ, ਕਿਤੇ ਕੋਈ ਮਿਲਦਾ ਹੈ ਸਾਨੂੰ, ਕੋਈ ਦੋਸਤ ਮਿੱਤਰ ਭੈਣ ਭਰਾ, ਤੇ ਉਹਨੂੰ ਵੀ ਕਹਿਣਾ ਹੈ ਕਿ ਭਾਈ ਅੰਮ੍ਰਿਤ ਦੀ ਦਾਤ ਲੈ ਲਾ, ਵਾਹਿਗੁਰੂ ਕਰਿਆ ਕਰ। ਉਹਨੂੰ ਵੀ ਵਾਹਿਗੁਰੂ ਜਪਣ ਦੀ ਸਿੱਖਿਆ ਦੇਣੀ ਆ। ਤੇ ਜਿਹੜਾ ਇੱਦਾਂ ਦਿੰਦਾ ਆ, ਅਵਰਾ ਨਾਮ ਜਪਾਵੈ, ਆਪ ਜਪਦਾ ਤੇ ਹੋਰਨਾਂ ਨੂੰ ਜਪਾਉਂਦਾ ਆ। ਗੁਰੂ ਪਾਤਸ਼ਾਹ ਕਹਿੰਦੇ, ਮੈਂ ਐਸੇ ਗੁਰਸਿੱਖ ਦੇ ਚਰਨਾਂ ਦੀ ਧੂੜ ਮੰਗਦਾ ਹਾਂ।
ਸੋ ਇਹ ਸਾਡਾ ਰੋਜ਼ ਦਾ ਨੇਮ ਆ, ਨਿੱਤ ਦਾ ਨੇਮ ਆ, ਜੋ ਸਾਨੂੰ ਸਮਝਾਇਆ ਸ਼ਲੋਕ ਦੇ ਵਿੱਚ ਕਿ ਅੰਮ੍ਰਿਤ ਵੇਲੇ ਉੱਠਣਾ ਆ, ਵਾਹਿਗੁਰੂ ਜਪਣਾ ਆ, ਇਸ਼ਨਾਨ ਕਰਕੇ ਬੈਠਣਾ ਆ, ਪਹਿਲਾਂ ਘੰਟਾ 2 ਘੰਟੇ ਸਿਮਰਨ ਕਰਨਾ ਆ, ਫਿਰ ਘੰਟਾ ਅੱਧਾ ਘੰਟਾ ਜਿੰਨਾ ਸਮਾਂ ਹੈ ਬਾਣੀ ਦੇ ਨਾਲ ਜੁੜਨਾ ਆ, ਫਿਰ ਆਪਣੇ ਕੰਮਕਾਰ ਕਰਦਿਆਂ ਵਾਹਿਗੁਰੂ ਕਰਦੇ ਰਹਿਣਾ ਆ। ਫਿਰ ਜੇ ਕੋਈ ਦਿਨੇ ਜੇ ਆਪਾਂ ਕਿਸੇ ਕੋਲ ਬਹਿੰਦੇ ਖਲੋਂਦੇ ਹਾਂ ਘੜੀ, ਤੇ ਉਹਨੂੰ ਵੀ ਨਾਮ ਦੀ ਗੱਲ ਉਹਦੇ ਨਾਲ ਕਰਨੀ ਆ। ਇਹ ਸਾਡਾ ਟਾਈਮ ਟੇਬਲ ਆ ਰੋਜ਼ ਦਾ। ਕਿੰਨਾ ਸੌਖੇ ਤਰੀਕੇ ਨਾਲ ਗੁਰੂ ਸਾਹਿਬ ਨੇ ਹਰ ਗੱਲ ਬਾਣੀ ਵਿੱਚ ਲਿਖੀ ਹੋਈ ਵੀ ਆਪਾਂ ਕੀ ਕਰਨਾ ਆ। ਇਹ ਤੇ ਆਪਾਂ ਸਾਰੇ ਹੀ ਕਰ ਸਕਦੇ ਹਾਂ। ਕੋਈ ਸਾਨੂੰ ਪਹਾੜ ਤੇ ਚੜ੍ਹਨ ਨੂੰ ਨਹੀਂ ਕਿਹਾ, ਕੋਈ ਸਾਨੂੰ ਜੰਗਲ 'ਚ ਜਾਣ ਨੂੰ ਨਹੀਂ ਕਿਹਾ ਗੁਰੂ ਸਾਹਿਬ ਨੇ, ਕੋਈ ਸਾਨੂੰ ਰੋਟੀ ਛੱਡਣ ਨੂੰ ਨਹੀਂ ਕਿਹਾ, ਪੁੱਠੇ ਲਟਕਣ ਨੂੰ ਨਹੀਂ ਕਿਹਾ। ਘਰ 'ਚ ਇੱਦਾਂ ਹੀ ਰਹਿੰਦੇ ਹਾਂ, ਤੇ ਇਹ ਤਾਂ ਆਪਾਂ ਸਾਰੇ ਹੀ ਕਰ ਸਕਦੇ, ਸਾਰੀ ਦੁਨੀਆ ਹੀ ਕਰ ਸਕਦੀ ਆ। ਸਿੱਖੀ ਬਹੁਤ ਸੌਖੀ ਆ। ਇੱਦਾਂ ਹੀ ਗਿਰਸਤੀ ਜੀਵਨ 'ਚ ਰਹਿੰਦਿਆਂ ਅੰਮ੍ਰਿਤ ਵੇਲੇ ਉੱਠ ਕੇ ਆਪਾਂ ਥੋੜ੍ਹਾ ਸਮਾਂ ਸੰਭਾਲ ਲਈਏ, ਫਿਰ ਤੁਰਦਿਆਂ ਫਿਰਦਿਆਂ ਵਾਹਿਗੁਰੂ ਕਰਦੇ ਰਹੀਏ। ਜਿਹਦੇ ਕੋਲ ਬਹਿੰਦੇ ਖਲੋਂਦੇ ਹਾਂ ਉਹਦੇ ਨਾਲ ਵਾਹਿਗੁਰੂ ਦੀ ਗੱਲ ਕਰਨੀ ਆ, ਬਸ ਵਾਹਿਗੁਰੂ ਕਰਦੇ ਰਹਿਣਾ ਆ। ਤੇ ਗੁਰੂ ਪਾਤਸ਼ਾਹ ਕਹਿੰਦੇ ਆਪਣੇ ਆਪ ਹੀ ਵਾਹਿਗੁਰੂ ਦੀ ਬਖਸ਼ਿਸ਼ ਹੋ ਜਾਂਦੀ ਆ। ਇੱਕ ਟਾਈਮ ਜ਼ਰੂਰ ਸੰਗਤ 'ਚ ਆਉਣਾ ਆ, ਗੁਰਦੁਆਰੇ ਆਉਣਾ ਆ, ਆ ਕੇ ਗੁਰੂ ਦੀ ਗੋਦ 'ਚ ਬਹਿਣਾ ਆ, ਵਾਹਿਗੁਰੂ ਦੀ ਬਖਸ਼ਿਸ਼ ਲੈਣੀ ਆ। ਇਹ ਤਾਂ ਸਾਰੇ ਕਰ ਸਕਦੇ ਆ ਆਪਾਂ। ਪੌੜੀ। ਜੋ ਤੁਧ ਸੱਚ ਧਿਆਇਂਦੇ ਸੇ ਵਿਰਲੇ ਥੋੜੇ। ਕਹਿੰਦੇ ਵਾਹਿਗੁਰੂ ਜਿਹੜੇ ਤੈਨੂੰ ਧਿਆਉਂਦੇ ਆ, ਸੱਚ ਸਦੀਵੀ ਹੋਂਦ ਵਾਲਾ ਪ੍ਰਕਾਸ਼ ਵਾਹਿਗੁਰੂ, ਜਿਹੜੇ ਉਸ ਰੱਬ ਨੂੰ ਧਿਆਉਂਦੇ ਆ ਬੰਦੇ, ਦਿਲੋਂ ਯਾਦ ਕਰਦੇ ਆ, ਸੇ ਵਿਰਲੇ ਥੋੜੇ। ਉਹ ਬਹੁਤ ਵਿਰਲੇ ਆ ਬੰਦੇ, ਬੜੇ ਥੋੜੇ ਆ। ਸਾਰੇ ਤੇ ਨਹੀਂ ਅੰਮ੍ਰਿਤ ਦੀ ਦਾਤ ਲੈ ਲੈਂਦੇ। ਕੱਲ੍ਹ ਨੂੰ ਅੰਮ੍ਰਿਤ ਸੰਚਾਰ ਕਿ ਸਾਰਾ ਪਿੰਡ ਅੰਮ੍ਰਿਤ ਛਕ ਲੂਗਾ, ਕਿ ਸਾਰੇ ਗੁਰਦੁਆਰੇ ਬਹਿ ਕੇ ਵਾਹਿਗੁਰੂ ਕਰਨਗੇ? ਨਹੀਂ, ਵਿਰਲੇ। ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ। ਕਰੋੜਾਂ ਚੋਂ ਇੱਕ ਅੱਧਾ ਹੀ ਬੰਦਾ ਹੁੰਦਾ ਆ ਜਿਹੜਾ ਵਾਹਿਗੁਰੂ ਨੂੰ ਚੇਤੇ ਕਰਦਾ ਆ। ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ, ਜਗ ਮੈਂ ਉਤਮ ਕਾਂਢੀਐ ਵਿਰਲੇ ਕੇਈ ਕੇ। ਗੁਰੂ ਪਾਤਸ਼ਾਹ ਕਹਿੰਦੇ ਜਿਹਤੇ ਵਾਹਿਗੁਰੂ ਕਿਰਪਾ ਕਰਦਾ ਆ, ਜਿਹਨੂੰ ਇਹ ਬਖਸ਼ਿਸ਼ ਨਾਮ ਵਾਲੀ ਬਖਸ਼ਿਸ਼ ਦਿੰਦਾ ਆ, ਉਹ ਜੱਗ ਦੇ ਵਿੱਚੋਂ ਸਾਰੀ ਦੁਨੀਆ ਚੋਂ ਸ੍ਰੇਸ਼ਟ ਗਿਣੇ ਜਾਂਦੇ ਆ, ਜਿਵੇਂ ਭਗਤ ਗਿਣੇ ਜਾਂਦੇ ਆ, ਭਗਤ ਗਿਣੇ ਜਾਂਦੇ ਆ ਨਾ, ਸ੍ਰੇਸ਼ਟ।